ਮੁਟਿਆਰ ਵੈਰੀ ਕਰਜ਼ਾ ਹੈ ਜਿਹਦੇ ਸਿਰ, ਇਹਨਾਂ ਤਿੰਨ ਬੰਦਿਆਂ ਨੂੰ ਨਾ ਨੀਂਦ ਆਊ ਰਾਤ ਨੂੰ। ਭੱਠੇ ਵਾਲਾ, ਧੋਬੀ, ਘੁਮਿਆਰ, ਇਹ ਤਿੰਨ ਬੰਦੇ ਢਿੱਡੋਂ ਨਹੀਂ ਜੇ ਚਾਹੁੰਦੇ ਕਦੇ ਪਵੇ ਬਰਸਾਤ ਨੂੰ। ਮੁੰਡਾ ਕਹਿੰਦਾ ਕੁੜੀ ਸੋਹਣੀ, ਪਰ ਪਿਓ ਕਹਿੰਦਾ ਦਾਜ ਬਾਹਲਾ, ਸੋਨਾ ਅੰਨ ਪਾਣੀ ਹੋਣਾ ਚਾਹੀਦਾ ਬਰਾਤ ਨੂੰ। ਵੈਰੀ ਦੇ ਉੱਤੇ ਚੱਲੇ ਜਾਂ ਵੈਰੀ ਦੇ ਅਧੀਨ ਹੋ ਜਾਓ, ਨਹੀਂ ਤੇ ਛੱਡ ਜੋ ਇਲਾਕਾ, ਮੰਨੋ ਬਾਬੂ ਜੀ ਦੀ ਬਾਤ ਨੂੰ।
ਜੀ। ਦਿੱਤਾ ਥਾਪੜਾ ਸ੍ਰੀ ਦਸ਼ਮੇਸ਼ ਨੇ,
ਉਹਦਾ ਫਰਕ ਪਿਆ ਅੰਗ ਅੰਗ।
ਆ ਦਿੱਤਾ ਥਾਪੜਾ ਸ੍ਰੀ ਦਸ਼ਮੇਸ਼ ਨੇ,
ਉਹਦਾ ਫਰਕ ਪਿਆ
ਅੰਗ ਅੰਗ।
ਇੱਕ ਪਾਸੇ ਬੇਈਮਾਨ ਪਹਾੜੀਏ,
ਉਹ ਦੂਜੇ ਪਾਸੇ ਗੁਰੂ ਸਾਹਿਬ ਦੇ ਨਿਹੰਗ।
ਹਾਥੀ ਆਉਂਦਾ ਜਾਂ ਮੈਦਾਨ ਵੱਲੇ ਵੇਖਿਆ,
ਲਾਲ ਸੂਰਮੇ ਦਾ ਹੋ ਗਿਆ ਰੰਗ।
ਹਾਥੀ ਨਾਲ ਲੜੇ ਬੰਦਾ ਗੁਰੂ ਖਾਲਸਾ,
ਕੈਸਾ ਹੋ ਰਿਹਾ ਅਨੋਖਾ ਏ ਜੰਗ।
ਅੱਗਾ ਖਿੱਚੀਆਂ ਘੋੜੇ ਦੀਆਂ ਸੂਰਮੇ,
ਘੋੜੇ ਸੁੰਬ ਦਿੱਤੇ ਸੁੰਡੀ ਉੱਤੇ ਟੰਗ।
ਮਾਰੀ ਨਾਗਣੀ, ਮਾਰੀ ਨਾਗਣੀ ਬਚਿੱਤਰ ਸਿੰਘ ਸ਼ੇਰ ਨੇ।
ਗਈ
ਤਵੀਆਂ ਚੀਰ ਕੇ
ਲੰਘ।
ਏਦਾਂ ਖੂਨ ਦੀ ਤਤੀਰੀ, ਏਦਾਂ ਖੂਨ ਦੀ ਤਤੀਰੀ ਜਦੋਂ ਨਿਕਲੀ,
ਆ ਜਿਵੇਂ ਸ਼ਿਵਾ ਦੀ ਜਟਾਂ ਚੋਂ ਗੰਗ।
ਹਾਥੀ ਮਾਰ ਚੰਗਿਆੜਾ ਪਿੱਛੇ ਦੌੜਿਆ,
ਓ ਹੋ ਗਏ ਵੇਖ ਕੇ ਪਹਾੜੀਏ ਦੰਗ।
ਉਹਨੂੰ ਹਾਰ ਕਿਵੇਂ ਆਵੇ ਦਲਬੀਰ ਸਿਆਂ,
ਜਿਹਦੇ ਆਪ ਹੈ ਗੁਰੂ ਅੰਗ ਓ ਜਿਹਦੇ ਆਪ ਹੈ ਗੁਰੂ ਅੰਗ ਸੰਗ।
ਸੰਗ।
ਇਹ ਹੈ ਅਨੰਦਪੁਰ ਸਾਹਿਬ ਦਾ ਉਹ ਪਿਆਰਾ ਸੀਨ, ਅੰਮ੍ਰਿਤ ਦੀ ਸ਼ਕਤੀ। ਜਦੋਂ ਦੁਨੀ ਚੰਦ ਬੇਮੁਖ ਹੋ ਗਿਆ ਤੇ ਸਤਿਗੁਰ ਨੇ ਬਚਿੱਤਰ ਸਿੰਘ ਨੂੰ ਵਡਿਆਈ ਦਿੱਤੀ ਔਰ ਥਾਪੜਾ ਦੇ ਕੇ ਸਾਧ ਸੰਗਤ ਜੀ ਉਸ ਮਹਾਨ ਮਰਦ ਨੂੰ, ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਨ੍ਹਾਂ ਦੀ ਨਜ਼ਰ ਮਿੱਟੀ ਤੇ ਪੈ ਜਾਵੇ ਉਹ ਵੀ ਸੋਨਾ ਬਣ ਜਾਂਦੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਔਰ ਜਦੋਂ ਸ਼ੇਰ ਨੇ ਮਾਰੀ ਨਾਗਣੀ ਤੇ ਸਾਧ ਸੰਗਤ ਜੀ ਸੱਤ ਤਵੇ ਚੀਰ ਕੇ ਜਦੋਂ ਲੰਘੀ ਮੱਥੇ ਦੇ ਵਿੱਚ, ਫਿਰ ਜਿਵੇਂ ਭੈਣਾਂ ਮਧਾਣੀ ਗੇੜਦੀਆਂ ਨਾ, ਇਸ ਤਰ੍ਹਾਂ ਫਿਰ ਜਦੋਂ ਮੋੜੀ ਤੇ ਸਾਰਾ ਮਗਜ ਹੀ ਬਾਹਰ ਕੱਢ ਕੇ ਲੈ ਆਂਦਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਹੈ ਅੰਮ੍ਰਿਤ ਦੀ ਸ਼ਕਤੀ। ਬਹੁਤ ਖੁਸ਼ੀ ਹੋਈ, ਦਿੱਤਾ ਹੋਇਆ ਸਮਾਂ ਸਮਾਪਤ ਹੈ। ਭਾਵੇਂ ਸਾਡੇ ਬਾਬਾ ਜੀ ਸਾਹਮਣੇ ਬੈਠੇ ਆ, ਮੈਨੂੰ ਕਹਿੰਦੇ ਤੁਹਾਡੀ ਇੱਕ ਕਵਿਤਾ ਹੈ ਘੋੜੇ ਇੰਦਰਾਪੁਰੀ ਚੋਂ ਕੱਢ ਲਿਆਵਾਂ, ਉਹ ਜ਼ਰੂਰ ਸੁਣਾ ਦਿਓ। ਮੈਂ ਕਿਹਾ ਜੀ ਹੁਣ ਅਸੀਂ ਆ ਗਏ ਆ ਤੇ ਗਾਂਹ ਜਦੋਂ ਤੁਸੀਂ ਯਾਦ ਕਰੋਗੇ ਜਿੰਨੀਆਂ ਕਵਿਤਾ ਸੁਣਾ ਦਿਆਂਗੇ ਆਖੋ। ਪਰ ਸਾਡੇ ਸਤਿਕਾਰਯੋਗ ਗਿਆਨੀ ਲਖਬੀਰ ਸਿੰਘ ਜੀ ਕੋਮਲ ਸਾਹਿਬ, ਪੰਥ ਦਾ ਮਹਾਨ ਢਾਡੀ ਜਥਾ, ਪਿਛਲੇ ਸਾਲ ਸਾਡਾ ਢਾਡੀ, ਇਹਨਾਂ ਦਾ ਢਾਡੀ ਜਥਾ ਤੇ ਸਾਡਾ ਕਵੀਸ਼ਰੀ ਜਥਾ, ਢੋਟੀਆਂ ਪਿੰਡ ਮਾਝੇ ਦਾ ਮੰਨਿਆ ਪਰਮੰਨਿਆ, 10 ਦੀਵਾਨ ਸੀ ਹੋਲੇ ਮਹੱਲੇ ਦੇ। ਤੇ ਸਾਧ ਸੰਗਤ ਜੀ ਜਿੱਥੇ ਖੁੱਲੀ ਮਾਇਆ ਦੇ ਕੇ ਨਵਾਜਿਆ, ਢਾਡੀ ਕਲਾ ਤੇ ਕਵੀਸ਼ਰੀ ਕਲਾ ਦੇ ਕੋਹ ਨੂਰ ਦਾ ਸਨਮਾਨ ਢੋਟੀਆਂ ਪਿੰਡ ਨੇ ਐਡਾ ਵੱਡਾ ਸਨਮਾਨ ਕੀਤਾ ਸਾਡੇ ਦੋ ਜਥਿਆਂ ਦਾ। ਭਾਜੀ ਮਨਦੀਪ ਸਿੰਘ ਹੋਣਾ ਨੇ ਬੜੀ ਵੱਡੀ ਚੋਣ ਕੀਤੀ ਹੈ, ਚੰਗੇ ਜਥੇ ਸੱਦੇ ਨੇ। ਤੁਹਾਡਾ ਇਕੱਠ ਵੇਖ ਕੇ, ਪ੍ਰਬੰਧ ਵੇਖ ਕੇ, ਇਹ ਪਹਿਲੀ ਸਟੇਜ ਮੈਂ ਯੂਪੀ ਦੀ ਵੇਖੀ ਹੈ, 1:30 ਵੱਜ ਚੁੱਕਾ ਤੇ ਅਜੇ ਵੀ ਸੰਗਤਾਂ ਮੱਥਾ ਟੇਕਣ ਵਾਸਤੇ ਸਾਧ ਸੰਗਤ ਜੀ ਲਾਈਨ ਵਿੱਚ ਲੱਗੀਆਂ ਨੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਐਡਾ ਵੱਡਾ ਘਰ ਹੈ ਛੇਵੇਂ ਪਾਤਸ਼ਾਹ ਦਾ, ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਬਹੁਤ ਹੀ ਸਤਿਕਾਰਯੋਗ ਨਾਨਕਸਰ ਦੀ ਸੰਪਰਦਾ ਵਿੱਚ ਜੇ ਕੋਈ ਢਾਡੀਆਂ ਕਵੀਸ਼ਰਾਂ ਨੂੰ ਸਭ ਤੋਂ ਵੱਡੇ ਸਨਮਾਨ ਮਿਲਦੇ ਨੇ, ਉਹ ਹੈ ਸ਼੍ਰੀਮਾਨ ਸੰਤ ਬਾਬਾ ਪ੍ਰਤਾਪ ਸਿੰਘ ਜੀ ਨਾਨਕਸਰ ਬਾਜਪੁਰ ਗਜਰੋਲਾ ਗੁਰੂ ਘਰ। ਸਾਧ ਸੰਗਤ ਜੀ ਜਦੋਂ ਉੱਥੇ ਜਾਈਏ ਨਾ, ਇੰਨਾ ਸਿਮਰਨ, ਇੰਨੀ ਬਰਕਤ, ਇੰਨਾ ਹਰ ਇੱਕ।